ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲਗਾਤਾਰ 7 ਦਿਨ ਤੱਕ ਰੋਟੀ ਅਤੇ ਪਾਣੀ ਦਾ ਇਹ ਇੱਕ ਉਪਾਅ ਕਰਕੇ ਦੇਖੋ, ਦੇਖਣਾ ਸਾਡੀ ਜ਼ਿੰਦਗੀ ਦੇ ਕਿੰਨੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਆਪਾਂ ਕਿਹੜੇ ਉਪਾਅ ਦੀ ਗੱਲ ਕਰ ਰਹੇ ਹਾਂ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਸੀਂ ਅਕਸਰ ਇਹ ਗੱਲ ਨੋਟ ਕੀਤੀ ਹੋਣੀ ਆ ਕਿ ਆਪਾਂ ਜਦੋਂ ਵੀ ਗੁਰੂ ਘਰੇ ਜਾਂਦੇ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਲੰਗਰ ਦੇ ਵਿੱਚ ਭੋਜਨ ਪ੍ਰਸ਼ਾਦਾ ਛਕਦੇ ਹਾਂ, ਲੰਗਰ ਛਕਦੇ ਹਾਂ, ਤਾਂ ਉਹ ਲੰਗਰ ਛਕ ਕੇ, ਉਹ ਭੋਜਨ ਪ੍ਰਸ਼ਾਦਾ ਛਕ ਕੇ ਸਾਡੇ ਮਨ ਨੂੰ ਕਿੰਨੀ ਸ਼ਾਂਤੀ, ਕਿੰਨਾ ਸਕੂਨ ਮਿਲਦਾ ਹੈ। ਜਦੋਂ ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਗੁਰੂ ਦੀ ਹਜ਼ੂਰੀ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਜਲ ਰੱਖਿਆ ਹੁੰਦਾ ਹੈ, ਕੋਈ ਘੜਾ ਜਾਂ ਗਾਗਰ, ਉਹਦੇ ਵਿੱਚ ਜਲ ਪਾ ਕੇ, ਪਾਣੀ ਪਾ ਕੇ ਰੱਖ ਦਿੱਤਾ ਜਾਂਦਾ ਹੈ ਅਤੇ ਕੁਝ ਸੰਗਤਾਂ ਉਹਦੇ ਵਿੱਚੋਂ ਜਲ ਛਕਦੀਆਂ ਵੀ ਨੇ ਅਤੇ ਉਹ ਜਲ ਛਕ ਕੇ ਇੰਜ ਲੱਗਦਾ ਹੁੰਦਾ ਵੀ ਸਾਡੇ ਅੰਦਰ ਦੇ ਪਤਾ ਨਹੀਂ ਕਿੰਨੇ ਦੁੱਖ ਦਲਿੱਦਰ ਦੂਰ ਹੋ ਗਏ ਹੋਣ। ਇੰਜ ਕਿਉਂ ਲੱਗਦਾ ਹੈ? ਗੁਰੂ ਘਰ ਦੇ ਵਿੱਚੋਂ ਪਾਣੀ, ਉਹ ਜਲ ਛਕ ਕੇ, ਲੰਗਰ ਪ੍ਰਸ਼ਾਦਾ ਛਕ ਕੇ ਸਾਡੇ ਮਨ ਨੂੰ ਇੰਨੀ ਸ਼ਾਂਤੀ, ਇੰਨਾ ਸਕੂਨ ਕਿਉਂ ਮਿਲਦਾ ਹੈ? ਉਸ ਲੰਗਰ ਦੀ, ਉਸ ਪਾਣੀ ਦੀ ਪਾਵਰ, ਊਰਜਾ ਸਾਨੂੰ ਆਪਣੇ ਘਰ ਵਾਲੇ ਭੋਜਨ ਪ੍ਰਸ਼ਾਦੇ ਪਾਣੀ ਦੇ ਨਾਲੋਂ ਜ਼ਿਆਦਾ ਕਿਉਂ ਲੱਗਦੀ ਆ? ਉਸ ਦੇ ਪਿੱਛੇ ਇੱਕੋ ਕਾਰਨ ਆ ਕਿ ਉੱਥੇ ਹਰ ਵੇਲੇ ਬਾਣੀ ਦਾ ਪ੍ਰਵਾਹ ਚੱਲਦਾ ਹੈ। ਜੋ ਗੁਰੂ ਦੀ ਹਜ਼ੂਰੀ ਦੇ ਵਿੱਚ ਗਾਗਰ ਜਾਂ ਘੜਾ ਪਾਣੀ ਦਾ ਭਰ ਕੇ ਰੱਖਿਆ ਜਾਂਦਾ ਹੈ, ਉੱਥੇ ਵੀ ਹਰ ਵੇਲੇ ਗੁਰਬਾਣੀ ਦਾ ਪਾਠ ਚੱਲਦਾ ਹੈ, ਗੁਰਬਾਣੀ ਦਾ ਕੀਰਤਨ ਚੱਲਦਾ ਹੈ। ਉਸੇ ਹੀ ਤਰ੍ਹਾਂ ਗੁਰੂ ਘਰ ਦੇ ਵਿੱਚ ਜੋ ਲੰਗਰ ਬਣਦਾ ਹੈ, ਉਹ ਲੰਗਰ ਵੀ ਪਕਾਉਣ ਤੋਂ ਲੈ ਕੇ ਛਕਾਉਣ ਤੱਕ, ਪਹਿਲਾਂ ਪਕਾਉਣ ਵਾਲੇ ਬੀਬੀਆਂ ਆਟਾ ਗੁੰਨਦੀਆਂ ਨੇ, ਆਟੇ ਦੀ ਸੇਵਾ ਕਰਦਿਆਂ ਹੋਇਆਂ ਵਾਹਿਗੁਰੂ ਜੀ ਦਾ ਜਾਪ, ਫਿਰ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਵਾਹਿਗੁਰੂ ਜੀ ਦਾ ਜਾਪ, ਲੰਗਰ ਛਕਾਉਣ ਵਾਲੇ ਸੇਵਾਦਾਰ ਉਹ ਵੀ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਛਕਾਉਂਦੇ ਨੇ, ਛਕਣ ਵਾਲੇ ਵੀ ਇੱਕ ਵਾਰ ਸਤਿਨਾਮ ਵਾਹਿਗੁਰੂ ਜੀ ਦਾ ਨਾਮ ਜਪ ਕੇ ਫਿਰ ਬੁਰਕੀ ਮੂੰਹ ਦੇ ਵਿੱਚ ਪਾਉਂਦੇ ਨੇ। ਇਸ ਕਰਕੇ ਉਸ ਭੋਜਨ ਪ੍ਰਸ਼ਾਦੇ ਦੀ ਪਾਵਰ, ਊਰਜਾ, ਐਨਰਜੀ, ਤਾਕਤ ਸਾਨੂੰ ਘਰ ਵਾਲੇ ਭੋਜਨ ਪ੍ਰਸ਼ਾਦੇ ਦੇ ਨਾਲੋਂ ਜ਼ਿਆਦਾ ਲੱਗਦੀ ਆ। ਫਰਕ ਇੰਨਾ ਹੀ ਆ ਵੀ ਉੱਥੇ ਗੁਰਬਾਣੀ ਦਾ ਪਾਠ ਚੱਲਦਾ ਹੈ, ਉੱਥੇ ਅਸੀਂ ਗੁਰੂ ਗੁਰੂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ, ਗੁਰੂ ਗੁਰੂ ਕਰਦਿਆਂ ਖਾਂਦੇ ਹਾਂ। ਤਾਂ ਜੇਕਰ ਇਹੀ ਕੰਮ ਆਪਾਂ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਈਏ, ਆਟਾ ਗੁੰਨਣ ਤੋਂ ਲੈ ਕੇ ਭੈਣਾਂ ਬੀਬੀਆਂ ਰੋਟੀ ਪਕਾਉਣ ਤੱਕ, ਸਬਜ਼ੀ ਕੱਟਣ ਤੋਂ ਲੈ ਕੇ ਸਬਜ਼ੀ ਬਣਾਉਣ ਤੱਕ ਵਾਹਿਗੁਰੂ ਜੀ ਦਾ ਜਾਪ ਜਾਂ ਫਿਰ ਜੋ ਵੀ ਗੁਰਬਾਣੀ ਦਾ ਪਾਠ ਸ਼ਬਦ ਤੁਹਾਨੂੰ ਕੰਠ ਆ, ਉਹ ਜਾਪ ਕਰਦਿਆਂ ਕਰਦਿਆਂ ਜਾਂ ਆਪਣੇ ਮੋਬਾਈਲ ਤੇ ਕੋਲ ਲਗਾ ਕੇ ਰੱਖ ਲਈਏ, ਸੁਣਦਿਆਂ ਸੁਣਦਿਆਂ ਭੋਜਨ ਪ੍ਰਸ਼ਾਦਾ ਬਣਾਈਏ।